ਬਾਈ ਇੱਕ ਹਮੇਸ਼ਾ ਵੀਡੀਓ ਪਾਉਂਦਾ ਹੁੰਦਾ, ਕਹਿੰਦਾ ਵੀ ਬੱਕਰੀ ਮਾਫੀਆ। ਬਾਈ ਉਹਦਾ ਕੀ ਰੀਜਨ ਆ, ਕੀ ਗੱਲਬਾਤ ਆ? ਆਪਣੇ ਸਾਰੇ ਸੱਜਣ ਮਿੱਤਰਾਂ ਨਾਲ, ਦੋਸਤਾਂ ਨਾਲ ਉਹ ਗੱਲ ਸਾਂਝੀ ਕਰੋ।
ਬੱਕਰੀ ਮਾਫੀਆ ਵੀਰੇ ਆਏ ਆ ਯਾਰ, ਹੁਣ ਜਿਵੇਂ ਆਪਾਂ ਪੇਜ ਬਣਾ ਰੱਖਿਆ, ਪੇਜ ਬਣਾ ਰੱਖਿਆ ਸਮਥਿੰਗ ਤੁਹਾਨੂੰ ਪਤਾ ਵੀ ਤਿੰਨ ਚਾਰ ਹਜ਼ਾਰ, ਚਾਰ ਹਜ਼ਾਰ ਫੋਲੋਵਰ, ਪੰਜ ਹਜ਼ਾਰ ਹੋਣ ਵਾਲੇ ਆ ਹਨਾ, ਚੱਲੀ ਜਾਂਦਾ ਜਿਵੇਂ ਵੀ ਚੱਲੀ ਜਾਂਦਾ।
ਹੂੰ ਹੂੰ ਹਾਂ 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 ਹੂੰ
ਤੁਸੀਂ ਹੋ, ਤੁਸੀਂ ਮੈਨੂੰ ਕਿੰਨੇ ਚਿਰ ਤੇ ਦੇਖ ਰਹੇ ਹੋ, ਦਿਲ ਦੀ ਗੱਲ ਆ ਜਿਵੇਂ ਤੁਸੀਂ ਦੱਸਿਆ ਹਨਾ ਵੀ ਤੁਹਾਡਾ ਇੱਕ ਨਾਮ ਹੈ, ਤੁਹਾਡੀ ਆਪਦੀ ਇੱਕ ਇੰਡਸਟਰੀ ਮੰਨੋ।
ਜੀ, ਸਹੀ ਗੱਲ ਆ। ਹੂੰ ਹਾਂ, ਸਹੀ ਗੱਲ ਆ। ਹੂੰ
ਤੁਸੀਂ ਮੇਰੇ ਕੋਲੇ ਆਏ, ਤੁਸੀਂ ਮੈਨੂੰ ਫੋਨ ਕੀਤਾ, ਤੁਹਾਨੂੰ ਜੇ ਮੇਰੇ 'ਚ ਕੋਈ ਗੁਣ ਲੱਗਿਆ, ਕਿਸੇ ਦੇ ਅੱਜ ਕੱਲ੍ਹ ਕਿਸੇ ਦੇ ਖਿਲਾਫ ਗੱਲ ਕਹਿਣ ਵਾਸਤੇ ਨਾ ਤੁਹਾਡਾ ਆਪਣਾ ਵੀ ਸਟੈਂਡ ਹੋਣਾ ਜ਼ਰੂਰੀ ਹੈ।
ਜੀ, ਹੂੰ ਸਭ ਤੋਂ ਵੱਡੀ ਗੱਲ ਹੈ।
ਵੱਡੀ ਗੱਲ ਆ ਵੀ ਆਪਣਾ ਸਟੈਂਡ ਆਪ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਲੰਡੀ ਬੁੱਚੀ ਖੜੀ ਹੋ ਕੇ ਫਿਰ ਤੁਹਾਡੇ 'ਤੇ ਗੱਲ ਨਾ ਕਰਦੇ।
ਹੂੰ ਹੂੰ ਹੂੰ
ਜੇ ਹੁਣ ਮੈਂ ਬੱਕਰੀਆਂ ਮਾਫੀਆ ਕਹਿ ਦਿੰਦਾ, ਉਹਦੇ ਵਿੱਚ ਕੀ ਮੈਂ ਤਾਂ ਨਹੀਂ ਆਉਂਦਾ?
ਹੂੰ ਹੂੰ
ਇਹ ਗੱਲਾਂ ਮੈਨੂੰ ਸੋਚਣੀਆਂ ਚਾਹੀਦੀਆਂ ਵੀ ਮੈਂ ਤਾਂ ਨਹੀਂ ਆਉਂਦਾ।
ਹੂੰ
ਇਹ ਚੀਜ਼ ਮੈਂ ਘੱਟੋ ਘੱਟ ਚਾਰ ਪੰਜ ਸਾਲਾਂ 'ਚ ਪਿਛਲੇ 'ਚ ਸੁਧਾਰ ਕੀਤਾ, ਛੇ ਸਾਲ ਦਾ ਫਾਰਮ ਕਰੇ ਨੂੰ ਹੋ ਗਏ, ਚਾਰ ਸਾਲ ਇਸ ਗੱਲ 'ਤੇ ਸੁਧਾਰ ਕੀਤਾ ਵੀ ਆਪਾਂ ਲਾਈਨ 'ਚ ਤਾਂ ਹੈ ਨਹੀਂ ਗੇ।
ਹੂੰ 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 ਹੂੰ
ਹੁਣ ਬੱਕਰੀ ਮਾਫੀਆ ਲਾ ਲਾ, ਬੱਕਰੀ ਮਾਫੀਆ ਕੀ ਹੈ ਨਾ, ਇਹ ਇੱਕ ਬਾਈ ਸਾਈਡ ਜਿਹਾ ਧੰਦਾ ਹੈ, ਖੇਤੀ ਨਾਲ ਜੁੜਿਆ ਧੰਦਾ ਹੈ, ਸ਼ਹਿਰ ਵਾਲਿਆਂ ਨਾਲ ਵੀ ਜੁੜਿਆ ਧੰਦਾ ਹੈ।
ਹੂੰ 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 ਜੀ
ਉਹ ਕੰਮ ਕਾਰ ਹਰ ਇੱਕ ਲੈਵਲ 'ਤੇ ਬੰਦਾ ਆਪਦਾ ਕਰ ਸਕਦਾ।
ਜੀ।
ਹੁਣ ਬੱਕਰੀ ਮਾਫੀਆ ਦਾ ਮੈਂ ਸ਼ਬਦ ਵਰਤਦਾ ਨਾ, ਲੋਕਾਂ ਨੇ ਕੀ ਕਰ ਲਿਆ, ਜਮਨ ਮੇਰੇ ਕੋਲੇ ਆ, ਮੇਰੇ ਕੋਲੇ ਬੱਕਰੀਆਂ ਵੀ ਹੈਗੀਆਂ, ਫਾਰਮ ਵੀ ਸਾਹਮਣੇ ਦਿਖੀ ਜਾਂਦਾ, ਖੇਤ ਵੀ ਮੇਰਾ ਹੈਗਾ, ਇੱਥੇ ਮੈਂ ਹੋਰ ਵੀ ਬਲਗਣ ਕਰਨਾ, ਜੇ ਕੱਲ੍ਹ ਨੂੰ ਮੈਂ ਦੁੱਕੀ ਤਿੱਕੀ ਖਾਣ ਲੱਗ ਜਾਂ ਲੋਕਾਂ ਦੀ ਦੁੱਕੀ ਤਿੱਕੀ, ਤੁਹਾਨੂੰ ਪਤਾ ਹੀ ਹੈ ਵੀ ਜਿਹਦੀ ਹਰਾਮੀ ਹੋ ਜਾਂਦੀ ਹੈ ਨਾ, ਉਹ ਸਾਰਾ ਕੁਛ ਆ ਜਾਂਦਾ।
ਹੂੰ ਜੀ ਜੀ। ਹੂੰ ਹੂੰ
ਹੁਣ ਜੇ ਮੈਂ ਇੱਥੇ ਆਪਦਾ ਲੇਬਲ, ਜੇ ਲੋਕ ਮੈਨੂੰ ਚਾਹੁੰਦੇ ਆ, ਆਪਾਂ ਹੁਣ ਤਿੰਨ ਚਾਰ ਜਣੇ ਰਲ ਕੇ ਗਰੁੱਪ ਬਣਾ ਲਿਆ, ਗਰੁੱਪ ਬਣਾ ਕੇ ਇੱਕ ਉਹ ਚੀਜ਼ ਸਟਾਰਟ ਕੀਤੀ ਜਿਹਦੇ ਕਨੀ ਲੋਕ ਭੱਜੇ ਫਿਰਦੇ, ਜਿਵੇਂ ਭੱਜੇ ਫਿਰਦੇ ਲੋਨ ਕੰਨੀ, ਕਰਜ਼ੇ ਕੰਨੀ।
ਜੀ ਜੀ। ਲੋਨ ਬੰਨੀ, ਠੀਕ ਆ ਜੀ।
ਉਹ ਕਰਜ਼ਾ ਦਾ ਖਸਮੋਂ ਅੱਗੇ ਬਥੇਰਾ, ਸਵਾਦ ਤਾਂ ਫੇਰ ਆ ਤੁਹਾਨੂੰ ਕੋਈ ਕਰਜ਼ਾ ਮੁਕਤ ਹੋਵੇ, ਕੰਮ ਕਰਾ ਕੇ ਦਿਖਾਵੇ, ਤੁਹਾਡੇ 'ਚ ਸਬਰ ਵਾੜੇ, ਸਵਾਦ ਤਾਂ ਫੇਰ ਹੈ।
ਹੂੰ ਹੂੰ ਇਹ ਦੋਸਤੋ ਗੱਲ ਨਾ ਨੋਟ ਕਰਨ ਵਾਲੀ ਆ ਵੀ ਇਹ ਚੀਜ਼ ਨੂੰ ਧਿਆਨ ਨਾਲ ਸੁਣੋ। ਇੱਕ ਲੋਨ ਪਿੱਛੇ ਇਹ ਗੱਲ ਮੈਨੂੰ ਵੀ ਕਈ ਵਾਰੀ ਮੈਂ ਕਈ ਵੀਡੀਓ 'ਚ ਦੇਖੀਆਂ, ਮੇਰੇ ਹਿਸਾਬ ਨਾਲ ਅਕਸਰ ਲੋਕ ਨਾ ਲੋਨ ਪਿੱਛੇ ਬੱਕਰੀ ਪਾਲਕ ਵਾਲੇ ਧੰਦੇ 'ਚ ਜ਼ਿਆਦਾ ਵੜ ਰਹੇ ਆ।
ਵੜ ਨਹੀਂ ਰਹੇ ਲੋਕ, ਵਾੜ ਰਹੇ ਆ, ਵਾੜੇ ਵਾੜ ਕੌਣ ਰਿਹਾ?
ਲੋਕ ਵਾੜ ਰਹੇ ਆ। ਹੂੰ
ਹੁਣ ਜੇ ਮੇਰਾ ਚਿਹਰਾ ਬਣਿਆ, ਤੇਰਾ ਚਿਹਰਾ ਬਣਿਆ, ਉੱਥੇ ਕੀ ਆ, ਆ ਜਾਓ ਬਾਈ ਸਾਡੇ ਟ੍ਰੇਨਿੰਗ ਹੈ, ਐਨ ਐਲ ਐਮ ਹੈ, ਫਲਾਨੀ ਆ, ਧਿਉਂਕਾ ਢਿਮਕੀ ਹੈ, ਫੁੱਲ ਤੁਹਾਨੂੰ ਡਾਕੂਮੈਂਟ ਦੇਣੇ ਆ, ਫੁੱਲ ਜਾਣਕਾਰੀ ਦੇਣੀ ਆ, ਤੁਹਾਡਾ ਇਹਦੇ 'ਚ ਆਹ ਸਿਸਟਮ ਹੋਣਾ ਚਾਹੀਦਾ, ਟ੍ਰੇਨਿੰਗ ਸਰਟੀਫਿਕੇਟ ਹੋਣਾ ਚਾਹੀਦਾ, ਫਿਰ ਤੁਹਾਡਾ ਲੋਨ ਪਾਸ ਹੋਣਾ।
ਹੂੰ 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 ਹੂੰ
ਹੁਣ ਇੱਕ ਮੇਨ ਗੱਲ ਰੱਖਤੀ ਟ੍ਰੇਨਿੰਗ ਸਰਟੀਫਿਕੇਟ ਦੀ, ਰੱਖਤੀ ਟ੍ਰੇਨਿੰਗ ਸਰਟੀਫਿਕੇਟ ਦੀ।
ਹੂੰ
ਜੇ ਤਾਂ ਇਕੱਲੇ ਟ੍ਰੇਨਿੰਗ ਸਰਟੀਫਿਕੇਟ 'ਤੇ ਲੋਨ ਮਿਲਦਾ, ਹੁਣ ਤੱਕ ਕਿੰਨੇ ਲੋਕਾਂ ਨੇ ਮੰਨ ਕੇ ਚਲੋ ਟ੍ਰੇਨਿੰਗਾਂ ਲੈ ਲਈਆਂ।
ਹੂੰ
ਮੈਂ ਨਹੀਂ ਕਹਿੰਦਾ ਵੀ ਕੋਈ ਕਰਾਵੇ ਟ੍ਰੇਨਿੰਗ ਆ, ਜਿਹਨੇ ਖੂਹ 'ਚ ਡਿੱਗਣਾ ਡਿੱਗੇ ਯਾਰ, ਮੈਂ ਕਿਸੇ ਦੀ ਬਾਂਹ ਫੜ ਕੇ ਨਹੀਂ ਰੋਕਦਾ, ਅਗਲੇ ਦਾ ਕੰਮ ਹੈ।
ਹੂੰ
ਮੈਂ ਕਹਿੰਦਾ ਠੱਗੀ ਵਾਲੇ ਠੱਗੀ ਮਾਰਨੀ, ਉਹਦਾ ਧੰਦਾ ਹੈ।
ਹੁਣ ਉਹ ਲੋਕਾਂ ਨੂੰ ਕੀ ਆ ਫਿਰ, ਅੱਜ ਤੱਕ ਕਿੰਨੇ ਕੁ ਦੇ ਲੋਨ ਹੋ ਗਏ ਬਾਈ, ਕਿੰਨੇ ਕੁ ਨੂੰ ਮਾਫੀਆਂ ਆ ਗਈਆਂ।
ਹੂੰ ਹੂੰ
ਜਦੋਂ ਬੱਕਰੀ ਦਾ ਤਾਂ ਮੇਰੇ ਵਰਗਾ ਯਾਰ ਪੰਜਾਹ ਹਜ਼ਾਰ ਮੰਗ ਲੈਂਦਾ।
ਹੂੰ
ਜਦੋਂ ਹੁਣ ਮੇਰੇ ਕੋਲੇ ਬੀਟਲ ਲੈਣ ਆਉਂਦਾ, ਮੈਂ ਉਹਨੂੰ ਠੋਕ ਕੇ ਕਹਿ ਦੇਣਾ ਬਾਈ ਤੀਹ ਪੈਂਤੀ ਹਜ਼ਾਰ ਤੋਂ ਸਟਾਰਟ ਹੈ।
ਹੂੰ
ਠੀਕ ਹੈ ਬਾਈ, ਤੀਹ ਪੈਂਤੀ ਹਜ਼ਾਰ ਤੋਂ ਸਟਾਰਟ ਹੈ, ਐਦੂ ਘੱਟ ਨਹੀਂ ਮੈਂ ਦਿੰਦਾ ਗਾ, ਐਦੂ ਘੱਟ ਦਿੰਦਾ ਨਹੀਂ, ਤੀਹ ਪੈਂਤੀ ਹਜ਼ਾਰ ਤੋਂ ਸਟਾਰਟ ਹੈ।
ਹੂੰ ਹੂੰ
ਫਿਰ ਮੈਨੂੰ ਐਂ ਦੱਸੋ, ਜਿਵੇਂ ਲੋਨ ਚੱਲੀ ਜਾਂਦੇ, ਬਸ ਤੀਹ ਪੈਂਤੀ ਹਜ਼ਾਰ ਤੋਂ ਸਟਾਰਟ ਦੀ ਗੱਲ ਮੈਂ ਕਰਦਾ, ਉਸ ਤੋਂ ਬਾਅਦ ਤੁਸੀਂ ਕਰ ਲਓ ਗੁਣਾ ਕੀ ਬਣਦੀ ਹੈ।
ਹੂੰ ਹੂੰ
ਉਸ ਤੋਂ ਬਾਅਦ ਤਾਂ ਕਰ ਲਓ, ਫਿਰ ਲਾਉਣ ਵਾਲਾ ਪ੍ਰੋਸੈਸ ਤੁਹਾਡਾ ਪਾਸ ਕਿੱਥੇ ਹੁੰਦਾ ਹੈ?
ਹੂੰ
ਫਿਰ ਤੁਸੀਂ ਕਿਹਦਾ ਪਾਸ ਕਰਵਾਤਾ, ਕਿਹਦਾ ਤੁਸੀਂ ਕਿਹੜੇ ਨੂੰ ਕਾਮਯਾਬ ਕਰਤਾ? ਲੋਕ ਕੀ ਕਹਿੰਦੇ, ਟ੍ਰੇਨਿੰਗਾਂ ਤਾਂ ਵੀਹ ਵੀਹ ਲਵਾਤੀਆਂ ਜਾਂ ਦਸ ਦਸ ਪੰਦਰਾਂ ਪੰਦਰਾਂ ਜਿੰਨੀਆਂ ਵੀ ਲਵਾਤੀਆਂ, ਆਪਾਂ ਕਿਸੇ ਤੋਂ ਕੀ ਲੈਣਾ।
ਹੂੰ ਹੂੰ ਹੂੰ
ਇੱਕ ਫਲਾਨੇ ਥਾਂ ਫਾਈਲ ਹੈ, ਅਸੀਂ ਫਲਾਨੇ ਥਾਂ ਪਾਸ ਕਰਾਤੀ।
ਹੂੰ ਹੂੰ
ਉਹ ਇੱਕ ਗੱਲ ਜਿਹੜਾ ਇੱਕ ਸ਼ਬਦ ਵਰਤਣਾ, ਉਸ ਤੇ ਮੁੜ ਕੇ ਜਿਹੜੇ ਦੇਖੀ ਜਾਂਦੇ ਨੇ ਨਾ ਸੱਜਣ, ਫਿਰ ਉਹਨਾਂ ਦੇ ਦਿਮਾਗ ਤੇ ਆਉਂਦੀ ਇਹ ਗੱਲ, ਯਾਰ ਇੱਕ ਉਹਦਾ ਕਰਾਤਾ, ਖਬਰੇ ਆਪਣਾ ਵੀ ਹੋ ਜੇ, ਖਬਰੇ ਆਪਣਾ ਵੀ ਹੋ ਜੇ।
ਹੂੰ ਹੂੰ ਜੀ ਹੂੰ ਹੂੰ
ਮੈਨੂੰ ਐਂ ਦੱਸ ਦਿਓ ਯਾਰ, ਪੱਲੋਂ ਪਾ ਕੇ ਕੌਣ ਦੇ ਦੂਗਾ? ਖਵਾ ਦੂ ਕੋਈ ਪ੍ਰੀਤ ਸਿਆਂ?
ਸਹੀ ਸਹੀ ਗੱਲ ਆ।
ਪੱਲੋਂ ਪਾ ਕੇ ਕੋਈ ਨਹੀਂ ਖਵਾਉਂਦਾ।
ਹੂੰ
ਸਭ ਇੱਕ ਚਲੋ ਠੀਕ ਹੈ, ਕਿਸੇ ਨੇ ਤੋਰੀ ਫੁਲਕਾ ਬਣਾਇਆ, ਮੈਂ ਨਹੀਂ ਕਹਿੰਦਾ, ਮੈਂ ਕਿਸੇ ਦੇ ਵਿਰੁੱਧ ਹੈ ਨਹੀਂ, ਮੈਂ ਨਾ ਟ੍ਰੇਨਿੰਗਾਂ ਦੇ ਵਿਰੁੱਧ ਹੈ, ਜੇ ਕੋਈ ਲਵਾਉਂਦਾ ਆਪਦੇ ਸਿਰ ਤੇ ਲਵਾਉਂਦਾ, ਜਾਂਦਾ ਆਪਦੇ ਸਿਰ ਤੇ ਜਾਂਦਾ।
ਹੂੰ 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 ਜੇ ਕੋਈ ਜਾਂਦਾ ਆਪਦੇ ਸਿਰ ਤੇ ਜਾਂਦਾ।
ਮੈਂ ਇਹਦਾ ਤਾਂ ਕੰਟੈਂਟ ਹੀ ਇਹ ਆ ਵੀ ਜਿਹੜੇ ਲੋਕ ਮੈਨੂੰ ਫੋਨ ਕਰਦੇ ਆ ਨਾ, ਮੈਂ ਤਾਂ ਉਹਨਾਂ ਦੀ ਆਵਾਜ਼ ਚੱਕਦਾ ਫਿਰ ਬਾਅਦ ਚ।
ਹੂੰ।